ਫਿਰੋਜ਼ਪੁਰ ਦੇ ਕਸਬਾ ਜੀਰਾ ਦੇ ਪਿੰਡ ਸਨੇਰ ਵਿੱਚ ਮੀਂਹ ਨਾ ਪੈਣ ਕਰਕੇ ਸਾਰੇ ਪਿੰਡ ਦੇ ਵੱਲੋਂ ਮਿਲ ਜੁਲ ਕੇ ਪੁਰਾਣੇ ਰੀਤੀ ਰਿਵਾਜ ਅਨੁਸਾਰ ਗੁੱਡੀ ਸਾੜੀ ਗਈ। ਇਸ ਮੌਕੇ ਬੀਬੀਆਂ ਦੇ ਵੱਲੋਂ ਵੈਣ ਪਾਏ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਇਸ ਤਰ੍ਹਾਂ ਨੌਜਵਾਨ ਪੀੜ੍ਹੀ ਨੂੰ ਪੁਰਾਣੇ ਵਿਰਸੇ ਨਾਲ ਵੀ ਜੋੜਿਆ ਜਾ ਰਿਹਾ ਹੈ ਤੇ ਮੀਂਹ ਪੈਣ ਨਾਲ ਜਿੱਥੇ ਕਿਸਾਨਾਂ ਵੱਲੋਂ ਝੋਨੇ ਦੀ ਫਸਲ ਬੀਜੀ ਜਾਵੇਗੀ, ਉੱਥੇ ਹੀ ਜੀਅ ਜੰਤੂ ਦਰਖਤ ਰੁੱਖ ਹਰੇ ਭਰੇ ਹੋ ਜਾਣਗੇ ਤੇ ਪਸ਼ੂ ਪੰਛੀਆਂ ਨੂੰ ਵੀ ਗਰਮੀ ਤੋਂ ਰਾਹਤ ਮਿਲੇਗੀ।
ਹਾਂਜੀ, ਅਸੀਂ ਪਿੰਡ ਸਨੇਰ ਤੋਂ ਅੱਜ ਗੁੱਡੀ ਫੂ- ਫੂਕਣ ਦਾ ਪ੍ਰੋਗਰਾਮ ਕਰਨ ਲੱਗੇ ਹਾਂ ਜੀ। ਅਸਾਂ ਤਿੰਨ ਦਿਨ ਹੋ ਗਏ ਜੀ ਗੁੱਡੀ ਨੂੰ ਬਣਾਉਂਦਿਆਂ ਨੂੰ, ਰਾਸ਼ਨ ਇਕੱਠਾ ਕਰਦਿਆਂ ਨੂੰ। ਸਾਰੇ ਪਿੰਡ ਦਾ ਸਹਿਯੋਗ ਹੈ ਜੀ। ਸਾਰਿਆਂ ਦੇ ਲਈ ਵੀ ਠੰਡ ਹੋਵੇ, ਪਸ਼ੂ ਪੰਛੀ ਜਾਨਵਰਾਂ ਦੇ ਲਈ ਤੇ ਝੋਨਾ ਲਾਉਣ ਵਾਲਿਆਂ ਦੇ ਲਈ, ਗਰੀਬ ਜਨਤਾ ਦੇ ਲਈ ਠੰਡ ਹੋ ਜਾਵੇ। ਬਸ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜੀ ਵੀ ਵੱਧ ਤੋਂ ਵੱਧ ਮੀਂਹ ਪਵੇ। ਤੇ ਬਾਕੀ ਬੱਚੇ ਨੇ ਜਿਹੜੇ ਅੱਜ ਕੱਲ੍ਹ ਦੇ, ਉਹ ਮੋਬਾਈਲ ਔਰ ਕੰਪਿਊਟਰ ਦੇ ਯੁੱਗ ਆ ਗਿਆ ਜੀ, ਸਾਰਾ ਦਿਨ ਮੋਬਾਈਲਾਂ ਤੇ ਜੁਟੇ ਰਹਿੰਦੇ ਨੇ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂਗਾ ਵੀ ਆਪਣੇ ਵਿਰਸੇ ਨੂੰ ਨਾ ਭੁੱਲਣ, ਆਪਣੇ ਕਲਚਰ ਦੇ ਨਾਲ ਜੁੜੇ ਜੋੜਨ ਦੀ ਕੋਸ਼ਿਸ਼ ਕਰਦੇ ਹਾਂ ਜੀ ਇਸ ਬੱਚਿਆਂ ਨੂੰ ਵੱਧ ਤੋਂ ਵੱਧ। ਠੀਕ ਹੈ ਜੀ, ਬਸ ਸਾਡਾ ਇਹੀ ਮਕਸਦ ਸੀਗਾ ਵੀ ਪਰਮਾਤਮਾ ਮੀਂਹ ਪਾਵੇ, ਇੰਨਾ ਜ਼ਿਆਦਾ ਮੀਂਹ ਪਵੇ ਕਿ ਅਸੀਂ ਭਿੱਜ ਕੇ ਘਰਾਂ ਨੂੰ ਜਾਈਏ।
ਅੱਜ ਜੋ ਤੁਸੀਂ ਦੇਖ ਰਹੇ ਹੋ ਕਿ ਗੁੱਡੀ ਸਾੜੀ ਜਾ ਰਹੀ ਹੈ, ਸਾਡਾ ਓਲਡ ਓਲਡ ਟਰਡੀਸ਼ਨ ਆ ਔਰ ਅਸੀਂ ਪਹਿਲੀ ਵਾਰ ਇਹ ਸਭ ਦੇਖ ਰਹੇ ਹਾਂ। ਸਾਨੂੰ ਇਸ ਚੀਜ਼ ਤੋਂ ਇਹੀ ਸਿੱਖਿਆ ਮਿਲਦੀ ਆ ਕਿ ਸਾਨੂੰ ਆਪਣਾ ਨਾ ਹੀ ਓਲਡ ਟਰਡੀਸ਼ਨ ਭੁੱਲਣਾ ਚਾਹੀਦਾ ਵਾ। ਔਰ ਰਹੀ ਗੱਲ ਮੇਨ ਬਰਸਾਤ ਦੀ, ਤਾਂ ਉਹ ਅੱਜ ਕੱਲ੍ਹ ਲੋਕ ਜੋ ਅੰਨ੍ਹੇਵਾਹ ਦਰੱਖਤਾਂ ਨੂੰ ਵੱਢ ਰਹੇ ਆ, ਇਸ ਦਾ ਮੇਨ ਰੀਜ਼ਨ ਇਹੀ ਆ। ਜੇਕਰ ਲੋਕ ਵੱਧ ਤੋਂ ਵੱਧ ਰੁੱਖ ਲਗਾਉਣਗੇ ਤਾਂ ਬਾਰਿਸ਼ ਹੋਏਗੀ, ਜਿਸ ਨਾਲ ਕਿਉਂਕਿ ਲੋਕ ਬਹੁਤ ਸਾਰੇ ਲੋਕ ਜੋ ਬਿਨਾਂ ਸੋਚੇ ਸਮਝੇ ਕੁਦਰਤ ਦੀ ਨਾਲ ਖਿਲਵਾੜ ਕਰ ਰਹੇ ਆ, ਉਹਨਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਸਗੋਂ ਆਪਣੀਆਂ ਫਸਲਾਂ ਬਾਰੇ ਸੋਚਣਾ ਚਾਹੀਦਾ ਅਤੇ ਕੁਦਰਤੀ ਪੰਛੀਆਂ ਬਾਰੇ ਅਤੇ ਆਸੇ ਪਾਸੇ ਬਾਰੇ ਸੋਚਣਾ ਚਾਹੀਦਾ। ਜੇਕਰ ਉਹ ਦਰੱਖਤ ਲਗਾਉਣਗੇ, ਆਪਣਾ ਆਸੇ ਪਾਸੇ ਵੱਲ ਆਲੇ ਦੁਆਲੇ ਨੂੰ ਸਾਫ਼ ਰੱਖਣਗੇ, ਤਾਂ ਹੋ ਸਕਦਾ ਕਿ Punjab ਵਿੱਚ ਵਾਧਾ ਹੋਵੇ। ਜੇਕਰ ਅੱਜ ਅਸੀਂ ਆਪਣੇ Punjab ਨੂੰ ਬਚਾਵਾਂਗੇ ਤਾਂ ਅੱਗੇ ਜਾ ਕੇ ਹੀ ਸਾਡਾ Punjab ਤਰੱਕੀ ਕਰ ਪਾਵੇਗਾ। Thank you so much.
ਨੂੰ ਪੁਰਾਣੇ ਜ਼ਮਾਨੇ ਦੀ ਸੱਭਿਆਚਾਰ ਦੇਣੀ ਹੈ ਤਾਂ ਪਸ਼ੂਆਂ ਪੰਛੀ ਇਹਨਾਂ ਦੀ ਸੁੱਖ ਭਾਲਦੇ ਹੈ ਔਰ ਨਗਰ ਖੇੜੇ ਜਿੰਨੀ ਹੈ ਸਾਰੇ ਦਾ ਸੁੱਖ ਭਾਲਦੇ ਹੈ। ਤਾਂ ਦਰਖਾ ਵੱਧ 'ਚ ਵੱਧ ਲਾਉਣਾ ਚਾਹੀਦਾ, ਕੱਟਣਾ ਨਹੀਂ ਚਾਹੀਦਾ। ਪੁਰਾਣਾ ਰੀਤੀ ਰਿਵਾਜ ਹੁਣ ਵੀ ਚੱਲੇ, ਅਸੀਂ ਖੁਸ਼ ਹਾਂ।
ਹਾਂਜੀ ਬੀਬੀ, ਇਹ ਜਿਹੜੀ ਗੁੱਡੀ ਸਾੜੀ ਜਾ ਰਹੀ, ਕਿਉਂ ਸਾੜੀ ਜਾ ਰਹੀ?
ਇਹ ਜੀ ਪੁਰਾਣੀਆਂ ਰੀਤਾਂ ਹੈ, ਇਹ ਪੁਰਾਣੀਆਂ ਰੀਤਾਂ ਕੱਢੀਆਂ ਜੀ। ਹੁਣ ਬੱਚੇ ਇੱਕ ਇੱਕ ਜਨਾਨੀ ਦੇ ਉਹ ਐ ਬੰਨ ਤੇ ਚੰਗੀ ਖਲੋਤੇ ਆ। ਅੱਗੇ ਛੇ ਛੇ ਸੱਤ ਸੱਤ ਹੁੰਦੇ ਸੀ ਬੱਚੇ, ਜਮਾਂ ਤੰਗ ਨਹੀਂ ਸੀ ਕਰਦੇ, ਕੋਈ ਬੇਪਰਵਾਹੀਆਂ ਸੀ ਅੱਗੇ। ਹੁਣ ਦੁਖੀ ਬਹੁਤ ਕਰਦੇ ਆ, ਕਿਉਂ ਕੰਪਿਊਟਰ ਯੁੱਗ ਆ ਗਿਆ ਹੁਣ। ਹੈਂ, ਜੇ ਪੁਰਾਣੀਆਂ ਰੀਤਾਂ ਹੋਣ ਤਾਂ ਦੁਨੀਆ ਸੌਖੀ ਹੋ ਜੇ। ਸਾਡੇ ਵੇਲੇ ਪੁਰਾਣੀਆਂ ਸੀ, ਅਸੀਂ ਸੌਖੇ ਸੀ, ਸਾਡੇ ਦਾਦੇ ਪੜਦਾਦੇ ਬਹੁਤ ਸੌਖੇ ਸੀ।